ਜਦੋਂ ਵੀ ਜਦੋਂ ਵੀ ਤਕਲੀਫਾਂ ਆਈਆਂ ਤੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਵਾਪਸ ਨਈ ਜ਼ਿੰਦਗੀਆਂ ਸ਼ੁਰੂ ਕੀਤੀਆਂ। ਪੰਜਾਬ ਦੇ ਨਾਲ ਸੋਨੂ ਸੂਦ ਹਮੇਸ਼ਾ ਖੜਾ ਰਹੂਗਾ।
ਪੰਜਾਬ ਦੇ ਵਿੱਚ ਸੇਵਾ ਦਾ ਦੌਰ ਜਾਰੀ ਹੈ। ਹੜ੍ਹ ਪੀੜਤਾਂ ਦੀ ਹਰ ਟਾਈਪ ਦੀ ਸਹਾਇਤਾ ਕਰਨ ਦੇ ਲਈ ਲੋਕ ਅੱਗੇ ਆ ਰਹੇ ਨੇ। ਬਾਲੀਵੁੱਡ ਐਕਟਰ ਸੋਨੂ ਸੂਦ ਵੀ ਲਗਾਤਾਰ ਆਪਣੀ ਭੈਣ ਦੇ ਜ਼ਰੀਏ ਮਦਦ ਪਹੁੰਚਾ ਰਹੇ ਨੇ। ਉਹਨਾਂ ਨੇ ਵੀਡੀਓ ਜਾਰੀ ਕਰ ਦੱਸਿਆ ਹੈ ਕਿ ਅਸੀਂ ਹਰ ਪਿੰਡ ਤੱਕ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਪਸ ਸਾਡੀ ਟੀਮ ਜਿਹੜੀ ਹੈ ਵਾਪਸ ਪਿੰਡਾਂ ਦੇ ਵਿੱਚ ਨੇ। ਜਿਹੜੇ ਹੜ੍ਹ ਪੀੜਿਤ ਪਿੰਡ ਬਹੁਤ ਜ਼ਿਆਦਾ ਨੇ, ਉੱਥੇ ਪਹੁੰਚ ਰਹੇ ਨੇ। ਕੱਲ ਅਸੀਂ ਕੰਬੋ ਕਲਾਂ ਤੇ ਕੰਬੋ ਖੁਰਦ ਧਰਮਕੋਟ ਦੇ ਪਿੰਡਾਂ ਦੇ ਵਿੱਚ ਪਹੁੰਚੇ। ਅੱਜ ਸੰਘੇੜਾ ਦੇ ਵਿੱਚ ਮੇਰੀ ਸਿਸਟਰ ਮਾਲਵਿਕਾ ਸੂਦ ਆਲਰੇਡੀ ਪਹੁੰਚ ਗਈ ਹੈ। ਕੱਲ ਵੀ ਉੱਥੇ ਹੀ ਸੀ ਉਹ। ਸਾਰਾ ਦਿਨ ਲੱਗ ਜਾਂਦਾ ਇਹਨਾਂ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹੋਏ, ਤੇ ਇਸ ਲਈ ਕਈ ਪਿੰਡਾਂ 'ਚ ਪਹੁੰਚਣ ਨੂੰ ਸਾਨੂੰ ਟਾਈਮ ਲੱਗੂਗਾ, ਲੇਕਿਨ ਵਾਅਦਾ ਜ਼ਰੂਰ ਕਰਦੇ ਹਾਂ ਕਿ ਹਰ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਾਡੇ ਕੰਟੈਕਟਸ ਨੇ ਜਿਹੜੇ ਆਲਰੇਡੀ ਤੁਹਾਡੇ ਨਾਲ ਟੱਚ ਵਿੱਚ ਨੇ ਔਰ ਜਿਨ੍ਹਾਂ ਨਾਲ ਨਾ ਅਸੀਂ ਜੁੜ ਪਾਈਏ, ਪਲੀਜ਼ ਸਾਨੂੰ ਮੈਸੇਜ ਕਰੋ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜਾਂ ਸਾਡੀ ਟੀਮ ਜਾਂ ਮੇਰੀ ਭੈਣ ਮਾਲਵਿਕਾ ਤੁਹਾਡੇ ਤੱਕ ਪਹੁੰਚ ਕੇ ਤੁਹਾਡੀਆਂ ਜਿਹੜੀਆਂ ਤਕਲੀਫਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ। ਪਰ ਇਹੀ ਕਹਾਂਗੇ ਕਿ ਜਿੰਨਾ ਸੱਟ ਵੱਜੀ ਹੈ ਇਹ ਫਲੱਡਸ ਦੇ ਕਾਰਨ, ਥੋੜਾ ਟਾਈਮ ਲੱਗੂਗਾ ਵਾਪਸ ਪੈਰਾਂ ਤੇ ਖੜੇ ਹੋਣ ਨੂੰ, ਲੇਕਿਨ ਅਸੀਂ ਜੁੜੇ ਰਵਾਂਗੇ ਐਂਡ ਤੱਕ, ਭਾਵੇਂ 1 ਮਹੀਨਾ, 2 ਮਹੀਨਾ, 3 ਮਹੀਨੇ, ਜਿੰਨਾ ਵੀ ਸਮਾਂ ਲੱਗੇ, ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਤੁਹਾਡੇ ਨੁਕਸਾਨ ਹੋਏ ਕਿਸ ਤਰ੍ਹਾਂ ਰਲ ਮਿਲ ਕੇ ਅਸੀਂ ਪੂਰੇ ਕਰੀਏ, ਤਾਂ ਕਿ ਵਾਪਸ ਇੱਕ ਮਿਸਾਲ ਕਾਇਮ ਕਰ ਸਕੀਏ ਕਿ ਪੰਜਾਬ ਜਦੋਂ ਵੀ ਜਦੋਂ ਵੀ ਤਕਲੀਫਾਂ ਆਈਆਂ ਤੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਵਾਪਸ ਨਈ ਜ਼ਿੰਦਗੀਆਂ ਸ਼ੁਰੂ ਕੀਤੀਆਂ। ਪੰਜਾਬ ਦੇ ਨਾਲ ਸੋਨੂ ਸੂਦ ਹਮੇਸ਼ਾ ਖੜਾ ਰਹੂਗਾ, ਉਹਦੀ ਭੈਣ ਮਾਲਵਿਕਾ ਸੂਦ ਹਮੇਸ਼ਾ ਖੜੀ ਰਹੂਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਮਿਲ ਜੁਲ ਕੇ ਪੰਜਾਬ ਨੂੰ ਵਾਪਸ ਪੈਰਾਂ ਤੇ ਖੜਾ ਕਰੀਏ। ਜਦੋਂ ਵੀ ਜਦੋਂ ਵੀ ਤਕਲੀਫਾਂ ਆਈਆਂ ਤੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਵਾਪਸ ਨਈ ਜ਼ਿੰਦਗੀਆਂ ਸ਼ੁਰੂ ਕੀਤੀਆਂ। ਪੰਜਾਬ ਦੇ ਨਾਲ ਸੋਨੂ ਸੂਦ ਹਮੇਸ਼ਾ ਖੜਾ ਰਹੂਗਾ।
ਪੰਜਾਬ ਦੇ ਵਿੱਚ ਸੇਵਾ ਦਾ ਦੌਰ ਜਾਰੀ ਹੈ। ਹੜ੍ਹ ਪੀੜਤਾਂ ਦੀ ਹਰ ਟਾਈਪ ਦੀ ਸਹਾਇਤਾ ਕਰਨ ਦੇ ਲਈ ਲੋਕ ਅੱਗੇ ਆ ਰਹੇ ਨੇ। ਬਾਲੀਵੁੱਡ ਐਕਟਰ ਸੋਨੂ ਸੂਦ ਵੀ ਲਗਾਤਾਰ ਆਪਣੀ ਭੈਣ ਦੇ ਜ਼ਰੀਏ ਮਦਦ ਪਹੁੰਚਾ ਰਹੇ ਨੇ। ਉਹਨਾਂ ਨੇ ਵੀਡੀਓ ਜਾਰੀ ਕਰ ਦੱਸਿਆ ਹੈ ਕਿ ਅਸੀਂ ਹਰ ਪਿੰਡ ਤੱਕ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਪਸ ਸਾਡੀ ਟੀਮ ਜਿਹੜੀ ਹੈ ਵਾਪਸ ਪਿੰਡਾਂ ਦੇ ਵਿੱਚ ਨੇ। ਜਿਹੜੇ ਹੜ੍ਹ ਪੀੜਿਤ ਪਿੰਡ ਬਹੁਤ ਜ਼ਿਆਦਾ ਨੇ, ਉੱਥੇ ਪਹੁੰਚ ਰਹੇ ਨੇ। ਕੱਲ ਅਸੀਂ ਕੰਬੋ ਕਲਾਂ ਤੇ ਕੰਬੋ ਖੁਰਦ ਧਰਮਕੋਟ ਦੇ ਪਿੰਡਾਂ ਦੇ ਵਿੱਚ ਪਹੁੰਚੇ। ਅੱਜ ਸੰਘੇੜਾ ਦੇ ਵਿੱਚ ਮੇਰੀ ਸਿਸਟਰ ਮਾਲਵਿਕਾ ਸੂਦ ਆਲਰੇਡੀ ਪਹੁੰਚ ਗਈ ਹੈ। ਕੱਲ ਵੀ ਉੱਥੇ ਹੀ ਸੀ ਉਹ। ਸਾਰਾ ਦਿਨ ਲੱਗ ਜਾਂਦਾ ਇਹਨਾਂ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹੋਏ, ਤੇ ਇਸ ਲਈ ਕਈ ਪਿੰਡਾਂ 'ਚ ਪਹੁੰਚਣ ਨੂੰ ਸਾਨੂੰ ਟਾਈਮ ਲੱਗੂਗਾ, ਲੇਕਿਨ ਵਾਅਦਾ ਜ਼ਰੂਰ ਕਰਦੇ ਹਾਂ ਕਿ ਹਰ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਾਡੇ ਕੰਟੈਕਟਸ ਨੇ ਜਿਹੜੇ ਆਲਰੇਡੀ ਤੁਹਾਡੇ ਨਾਲ ਟੱਚ ਵਿੱਚ ਨੇ ਔਰ ਜਿਨ੍ਹਾਂ ਨਾਲ ਨਾ ਅਸੀਂ ਜੁੜ ਪਾਈਏ, ਪਲੀਜ਼ ਸਾਨੂੰ ਮੈਸੇਜ ਕਰੋ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜਾਂ ਸਾਡੀ ਟੀਮ ਜਾਂ ਮੇਰੀ ਭੈਣ ਮਾਲਵਿਕਾ ਤੁਹਾਡੇ ਤੱਕ ਪਹੁੰਚ ਕੇ ਤੁਹਾਡੀਆਂ ਜਿਹੜੀਆਂ ਤਕਲੀਫਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ। ਪਰ ਇਹੀ ਕਹਾਂਗੇ ਕਿ ਜਿੰਨਾ ਸੱਟ ਵੱਜੀ ਹੈ ਇਹ ਫਲੱਡਸ ਦੇ ਕਾਰਨ, ਥੋੜਾ ਟਾਈਮ ਲੱਗੂਗਾ ਵਾਪਸ ਪੈਰਾਂ ਤੇ ਖੜੇ ਹੋਣ ਨੂੰ, ਲੇਕਿਨ ਅਸੀਂ ਜੁੜੇ ਰਵਾਂਗੇ ਐਂਡ ਤੱਕ, ਭਾਵੇਂ 1 ਮਹੀਨਾ, 2 ਮਹੀਨਾ, 3 ਮਹੀਨੇ, ਜਿੰਨਾ ਵੀ ਸਮਾਂ ਲੱਗੇ, ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਤੁਹਾਡੇ ਨੁਕਸਾਨ ਹੋਏ ਕਿਸ ਤਰ੍ਹਾਂ ਰਲ ਮਿਲ ਕੇ ਅਸੀਂ ਪੂਰੇ ਕਰੀਏ, ਤਾਂ ਕਿ ਵਾਪਸ ਇੱਕ ਮਿਸਾਲ ਕਾਇਮ ਕਰ ਸਕੀਏ ਕਿ ਪੰਜਾਬ ਜਦੋਂ ਵੀ ਜਦੋਂ ਵੀ ਤਕਲੀਫਾਂ ਆਈਆਂ ਤੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਵਾਪਸ ਨਈ ਜ਼ਿੰਦਗੀਆਂ ਸ਼ੁਰੂ ਕੀਤੀਆਂ। ਪੰਜਾਬ ਦੇ ਨਾਲ ਸੋਨੂ ਸੂਦ ਹਮੇਸ਼ਾ ਖੜਾ ਰਹੂਗਾ, ਉਹਦੀ ਭੈਣ ਮਾਲਵਿਕਾ ਸੂਦ ਹਮੇਸ਼ਾ ਖੜੀ ਰਹੂਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਮਿਲ ਜੁਲ ਕੇ ਪੰਜਾਬ ਨੂੰ ਵਾਪਸ ਪੈਰਾਂ ਤੇ ਖੜਾ ਕਰੀਏ।